ਦੋਸਤੋ, ਸ਼ਹਿਨਾਜ਼ ਕੌਰ ਗਿੱਲ ਅਕਸਰ ਆਪਣੇ ਕਿਸੇ ਨਾ ਕਿਸੇ ਵੀਡੀਓ ਕਰਕੇ ਚਰਚਾ ਦੇ ਵਿੱਚ ਆਉਂਦੀ ਰਹਿੰਦੀ ਹੈ। ਕੋਈ ਨਾ ਕੋਈ ਗੱਲ ਉਹ ਐਸੀ ਕਰ ਹੀ ਦਿੰਦੀ ਹੈ ਕਿ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ। ਹਾਲ ਹੀ ਦੇ ਵਿੱਚ ਗਿੱਪੀ ਗਰੇਵਾਲ ਨੇ ਕਿਤੇ ਉਹਨਾਂ ਤੋਂ ਇਹ ਪੁੱਛ ਲਿਆ ਕਿ ਇੱਕ ਕੁੜੀ ਫਿਲਮ ਨੇ ਕਿੱਦਾਂ ਦਾ ਪਰਫਾਰਮ ਕੀਤਾ, ਕਿਵੇਂ ਚੱਲ ਰਹੀ ਹੈ, ਕਿੱਦਾਂ ਲੱਗ ਰਿਹਾ। ਤਾਂ ਸ਼ਹਿਨਾਜ਼ ਕੌਰ ਗਿੱਲ ਨੇ ਜਿੱਥੇ ਇਹ ਦੱਸਿਆ ਕਿ ਉਹ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਸੀ ਜਦੋਂ ਫਿਲਮ ਰਿਲੀਜ਼ ਹੋਈ, ਉੱਥੇ ਹੀ ਇੱਕ ਅਜੀਬੋ-ਗਰੀਬ ਖੁਲਾਸਾ ਕਰ ਦਿੱਤਾ। ਉਹਨਾਂ ਨੇ ਦੱਸਿਆ ਕਿ ਭੀੜ ਬਹੁਤ ਜ਼ਿਆਦਾ ਹੋ ਗਈ ਸੀ ਤੇ ਭੀੜ ਵਿੱਚ ਉਹਨਾਂ ਨੇ ਦੇਖਿਆ ਕਿ ਲੋਕ ਉਹਨਾਂ ਨੂੰ ਚੁੰਡੀਆਂ ਵੱਢ ਰਹੇ ਨੇ। ਤਾਂ ਇਸ ਤੇ ਸ਼ਹਿਨਾਜ਼ ਕੌਰ ਗਿੱਲ ਨੇ ਇੱਕ ਹੋਰ ਗੱਲ ਉਸ ਤੋਂ ਉੱਪਰ ਕਰ ਦਿੱਤੀ ਹੈ। ਕੀ ਕਿਹਾ ਸ਼ਹਿਨਾਜ਼ ਗਿੱਲ ਨੇ ਚੁੰਡੀਆਂ ਵਾਲੀ ਗੱਲ ਤੇ, ਆਓ ਤੁਹਾਨੂੰ ਦਿਖਾਉਂਦੇ ਹਾਂ।
ਕੀ ਸਟਾਰਟ।
ਮੈਨੂੰ ਪਤਾ ਹੀ ਸੀ, ਪਹਿਲਾਂ ਹੀ ਕਰਤਾ।
ਕਿੱਦਾਂ ਚੱਲ ਰਹੀ ਤੇਰੀ ਫਿਲਮ?
ਵਧੀਆ। ਕਿਹੜੀ ਵਾਲੀ, ਸਿੰਘ ਵਰਸਸ ਕੌਰ ਜਾਂ ਇੱਕ ਕੁੜੀ?
ਕੀ ਹੁਣ ਸਿੰਘ ਵਰਸਸ ਕੌਰ ਤਾਂ ਆਊਗੀ ਹਲੇ, ਜਿਹੜੀ ਆਈ ਹੋਈ ਹੈ ਇੱਕ ਕੁੜੀ ਪੁੱਛ ਰਿਹਾ।
ਤੁਸੀਂ ਦੱਸੋ ਕਿਵੇਂ ਚੱਲ ਰਹੀ ਹੈ?
ਨਹੀਂ, ਮੈਂ ਤਾਂ ਤੈਨੂੰ ਪੁੱਛਣਾ ਚਾਹੁੰਦਾ ਵਾਂ ਵੀ ਤੂੰ ਕੱਲ ਆਡੀਅੰਸ ਕੋ ਜਾ ਜੂ ਕੇ ਆਈ ਆ, ਕੀ ਕਹਿੰਦੇ ਆਡੀਅੰਸ ਵਾਲੇ?
ਹੂੰ ਬਹੁਤ ਵਧੀਆ ਲੱਗੀ ਸਾਰਿਆਂ ਨੂੰ, ਰਿਵਿਊਜ਼ ਤਾਂ ਵਧੀਆ।
ਸ਼ਰਮਾ ਕੇ ਰਹੀਆਂ, ਦੇਖ ਕਿੰਨੀ ਖੁਸ਼ ਆ। ਜਦੋਂ ਪਹਿਲੇ ਦਿਨ ਇਹਨੂੰ ਲੱਗਿਆ ਵੀ ਹਲੇ ਉਹਨਾਂ ਗਾਹ ਜਿਹਾ ਨਹੀਂ ਪੈ ਰਿਹਾ, ਉਦੋਂ ਘਬਰਾਈ ਜੀ ਪਈ ਸੀ। ਹੁਣ ਕੀ ਕਹਿੰਦੇ ਆ ਲੋਕ? ਕੱਲ ਕੱਲ ਧੱਕੇ ਧੁੱਕੇ ਪਏ ਹੈ,
ਹਾਂ, ਮਤਲਬ ਪਤਾ ਤੁਹਾਨੂੰ ਕਿੰਨੇ ਧੱਕੇ ਪਏ ਮੇਰੇ?
ਮੈਨੂੰ ਪਤਾ।
ਮੇਰੇ ਚੁੰਡੀਆਂ ਵੀ ਵੱਢੀਆਂ ਲੋਕਾਂ ਨੇ।
ਉਹ ਤੇਰੀ, ਓ ਯਾਰ,
ਸੱਚੀ, ਬੜੇ ਹਰਟ ਹੋ ਗਈ ਮੈਂ। ਪਹਿਲੇ ਥੀਏਟਰ 'ਚ ਤੇ ਭੱਜਣਾ ਪਿਆ ਵਾ।
ਓ ਯਾਰ,
ਬਟ ਗਾਇਜ਼, thank you. ਮੈਂ ਚੁੰਡੀਆਂ ਖਾਣ ਨੂੰ ਤਿਆਰ ਆ ਤੁਹਾਡੀਆਂ, ਬਟ ਮੇਰੀ ਫਿਲਮ ਦੇਖਣ ਜਾਓ, ਮੈਨੂੰ ਬਹੁਤ ਵਧੀਆ ਲੱਗਾ। ਇੱਕ ਥੀਏਟਰ 'ਚ ਪਈਆਂ ਚੁੰਡੀਆਂ, ਮਤਲਬ ਉਹ ਜਸਟ ਪਿਆਰ ਕਰ ਰਹੇ ਸੀ ਮੈਨੂੰ, ਬਟ ਮੈਨੂੰ ਹਰਟ ਹੋ ਗਿਆ।
ਚੁੰਡੀਆਂ ਵਾਲਾ ਪਿਆ।
ਫਿਰ ਅਸੀਂ ਭੱਜੇ ਉੱਥੋਂ। ਫਿਰ ਦੂਜੇ ਥੀਏਟਰ 'ਚ ਤਾਂ ਇੰਨੇ ਸੋਹਣੇ ਤਰੀਕੇ ਨਾਲ ਸਾਰਿਆਂ ਨੇ ਰਿਵਿਊ ਦਿੱਤੇ ਪੇਸ਼ੈਂਟਲੀ, ਮਜ਼ਾ ਆਇਆ।
ਫਿਲਮ ਦੇਖਿਓ ਵੀ ਇੱਕ ਕੁੜੀ ਤੇ ਧੱਕੇ ਨਾ ਮਾਰੇ ਚੁੰਡੀਆਂ।
ਚੁੰਡੀਆਂ ਨਾ ਵੱਢੋ। ਧੱਕੇ ਨਾ ਮਾਰੋ।